ਕਲ ਸਵਾਗਤ ਹੈ ਤੁਹਾਡਾ ਮੇਰੇ ਕੋਲ ਨਵਾਂ ਵਲੌਗ ਤੇ ਗਾਇਸ ਉਹਨਾਂ ਨੂੰ ਕਾਇਆ ਵਾ ਮੇਰੇ ਦੋਸਤ ਗੁੱਡਾ ਚ ਰੋਂਡਿਆ ਵਾ ਆ ਦੇਖਾ ਨੂੰ ਗਾਸ਼ ਡਾਟਣੋਂ ਵੰਡਿਆ ਟੰਡੇ ਆਡਾ ਹਾਈ ਸ਼ਾਰਫ ਨੇ ਚੜਾ ਤੜੀਏ ਗੋ ਗਾਇਸ ਪੇਟੀ ਪਾ ਗਏ एको। और को। <laughs> के दे कोठे, दे दे कोठे दे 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 दूर दूर, दूर, दूर। के के बहुत दूर जा टूर तर ਉਹ ਪਿੱਛੇ ਪਿੱਛੇ ਗਾਇਜ਼ ਵੇਖੋ ਕਿੱਥੇ ਭੇਜਣ ਡਿਆ ਨਿਆਣੀ ਨੂੰ ਰੁਕ ਜਾ ਹੱਥੋ ਘਿਤੀ ਵੇਣ ਨੀ ਆ ਸਾਹਮਣੇ ਫੱਜਦੇ ਲੈਣਦੇ ਤੇ ਰੰਗ ਫੇੜ ਲੱਜ ਭੇਜ ਲੱਗਣ ਦੇ ਤਾਂ ਕਿ ਦੂਰ ਚਲ ਜਾ ਹੁਣ ਹੁਣ ਮੈਨੂੰ ਵੱਢਣਾ ਹੀ ਬਸਨ ਤਰਾ ਖਾਲੋ एक करी दे दे बा एक करी आ ले हम बढ़ना ही चाहे गाइस ये तो मां खराब हो गया अनु बार बार कर जान दे प्लान दे प्लान दे तन्नू को डाले आ तो प्लान दे ओ मॉल घणो भी बॉय ये ோ பட்டி வோய ஹீந்தா மண்ட ਉਹਨਾਂ ਦਾ ਕੋ ਡਬੋ ਕੀਤਾ ਉਹਨਾਂ ਦੀ ਘਾੜੀ ਦੇਖ ਗਿਆ ਹੈ ਪਰ ਲਿਆ ਉਹਨਾਂ ਨੇ ਲੰਮਾ ਦਾ ਕੀ ਹਸੀ ਉਹ ਵੀ ਬਣੀ ਗਈ ਸੀ ਗਾਇਸ ਗਾਣੇ ਦੇਖ ਬਾਅਦ ਮੈਂ ਚਲ ਗਿਆ ਟਿਊਸ਼ਨ ਤੇ ਹੁਣ ਮੈਂ ਆ ਚੁੱਕਿਆ ਹਾਂ ਤੇ ਇਸ ਦਿਨ ਵਾਲੀ ਕਰਦਾ ਵਲੋਗ ਦੀ ਅਨੰਗਾ ਯੂ ਹੋਪ ਕਿ ਤੁਹਾਨੂੰ ਆਦਾ ਵਲੋਗ ਚੰਗੇ ਲੱਗਾ ਹੋ ਗਾਇਸ ਲੋਕ ਨੂੰ ਲਾਈਕ ਕਰਿਓ ਸਬਸਕ੍ਰਾਈਬ ਕਰਿਓ ਕਮੈਂਟ ਕਰਿਓ ਸ਼ੇਅਰ ਕਰਿਓ ਸਾਰੇ ਅੰਜਾਮ ਸੀ